ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੂਰੇ ਵਾਲੇ ਦੇ ਵਿੱਚੋਂ। ਦੋਸਤੋ, ਅੱਜ ਦੀ ਵੀਡੀਓ ਇੱਕ ਘਰੇਲੂ ਪਰਿਵਾਰ ਦੇ ਘਰੋਂ ਕਵਰ ਕਰ ਰਹੇ ਹਾਂ। ਬਾਈ ਦਾ ਖੇਤੀਬਾੜੀ ਦਾ ਕੰਮ ਆ ਤੇ ਇੱਕ ਗੱਭਣ ਮੱਝ ਵਿਕਾਊ ਕੀਤੀ ਆ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਜਗਵੀਰ ਸਿੰਘ ਹੈ ਜੀ।
ਜਗਵੀਰ ਸਿੰਘ। ਬਾਈ ਜਗਵੀਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
78887 86340 ਜੀ।
ਠੀਕ ਆ। ਠੀਕ ਹੈ, ਦੁਬਾਰੇ ਫੇਰ ਬੋਲ ਦੀ ਬਾਈ।
78887 86340 ਜੀ।
ਠੀਕ ਆ ਬਈ, ਅੱਜ ਇੱਕ ਮੱਝ ਸੇਲ ਕਰਨੀ ਆ?
ਹਾਂਜੀ ਹਾਂਜੀ।
ਘਰ ਦੀ ਹੈ ਬਈ ਇਹ ਆਪਣੇ?
ਹਾਂ ਵੀਰੇ, ਇਹ ਦੂਜੇ ਸੂਏ ਆ, ਤੀਜਾ ਸੂਆ ਲਈ ਸੀ ਆਪਾਂ।
ਠੀਕ ਆ।
ਤੇ ਦੋ ਸੂਏ ਆਪਣੇ ਕੋਲੇ ਸੂਈ ਹੈ।
ਠੀਕ ਆ।
ਹੁਣ ਗਾਂ ਪੰਜਵੇਂ ਸੂਏ ਵਾਸਤੇ ਸੂਣਾ ਇਹਨੇ।
ਠੀਕ ਆ, ਪੰਜਵਾਂ ਸੂਆ ਸੂਣਾ।
ਹਾਂ।
ਠੀਕ ਆ, ਕਿੰਨੇ ਕੁ ਦਿਨ ਲੈ ਜੂ ਬਾਈ?
16 ਤਰੀਕ ਨੂੰ ਦਿਨ ਤੁਰੇ ਵੀਰੇ ਇਹਦੇ।
16 ਤਰੀਕ ਨੂੰ ਦਿਨ ਪੂਰੇ, ਅੱਜ 12 ਤਰੀਕ ਹੋਈ, ਜਾਣੀ 4 ਕੁ ਦਿਨ ਪਏ ਆ।
4 ਦਿਨ ਪਏ ਆ, ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾਉਂਦੀ ਬਈ ਇਹ?
ਦੁੱਧ ਬਈ ਇਹਦਾ 14 ਕਿਲੋ ਦੁੱਧ ਅਸੀਂ ਚੋਇਆ ਹੈਗਾ।
14 ਕਿਲੋ ਚੋਇਆ ਵਿਆ ਆਪਾਂ।
ਹਾਂ।
ਠੀਕ ਆ, ਕੋਈ ਸੀਮਨ ਸੂਮਨ ਦਾ ਪਤਾ ਹੈ ਬਈ ਕਿਹੜਾ ਲੱਗਿਆ ਹੈ?
ਸੀਮਨ ਇਹਦੇ ਨੀਲੀ ਰਾਵੀ ਦਾ ਲਵਾਇਆ ਵੀਰੇ ਐਤਕੀ।
ਠੀਕ ਆ, ਨੀਲੀ ਰਵੀ ਦਾ ਲਵਾਇਆ।
ਹਾਂ।
ਆਹ ਪਰਲੀ ਝੋਟੀ ਬਈ ਇਸੇ ਦੀ ਧੀ ਆ?
ਹਾਂ, ਇਸੇ ਦੀ ਕੱਟੀ ਆ ਉਹ ਪਹਿਲੀ।
ਠੀਕ ਆ।
ਹਾਂ।
ਲਓ ਵੀ ਕੱਟੀ ਵਿਖਾਉਣੇ ਆ, ਕਿਉਂਕਿ ਸੀਮਨ ਬਾਈ ਕਹਿੰਦਾ ਐਤਕੀਂ ਵੀ ਨੀਲੀ ਰਾਵੀ ਦਾ ਲੱਗਿਆ, ਬੱਚੇ ਸੋਹਣੇ ਪਾ ਦਿੰਦੀ ਨੀਲੀ ਰਾਵੀ ਦੇ ਵਿੱਚ ਵੀ। ਇਹ ਵੀ ਕੱਟੀ ਬਈ ਇਸੇ ਦੀ ਮਗਰਲੇ ਸੂਏ?
ਹਾਂ, ਇਹ ਦੂਜਾ ਸੀਮਨ ਲੱਗਿਆ ਆਪਣਾ।
ਲਓ ਬਈ, ਜੇ ਮੋਹਰਾ ਦਾ ਸੀਮਨ ਲਵਾ ਦਈਏ ਤਾਂ ਮੋਹਰਾ ਦਾ ਬੱਚਾ ਦੇ ਦਿੰਦੀ ਆ, ਜੇ ਨੀਲੀ ਰਾਵੀ ਦਾ ਲਵਾ ਦਈਏ ਤਾਂ ਨੀਲੀ ਰਾਵੀ ਦਾ ਦੇ ਦਿੰਦੀ ਆ। ਗ੍ਰੇਡਡ ਚ ਪੈਂਦੀ ਹੋਈ ਆ ਤੇ ਬਾਈਆਂ ਦਾ ਪੰਜਵਾਂ ਸੂਆ ਸੂਣੀ ਆ। ਮੱਥੇ 'ਚ ਬੱਲ ਹੈਗਾ, ਇੱਕ ਸਿੰਗ ਤੇ ਵੀ ਥੋੜਾ ਜਿਹਾ ਨਿਸ਼ਾਨ ਆ ਤੇ ਮਗਰਲੇ ਪੈਰ ਤੇ ਵੀ, ਤੇ ਪੂਛ ਤਕਰੀਬਨ ਅੱਧੀ ਕੁ ਚਿੱਟੀ ਆ। ਬਾਡੀ ਬਣਤਰ ਵੇਖ ਸਕਦੇ ਆ ਦੋਸਤੋ, ਸਿੰਗ ਕੁੰਡਾ ਥੋੜਾ ਜਿਹਾ ਨਾ ਖੁੱਲਾ ਹੋ ਕੇ ਮੁੜਿਆ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਵੇਖ ਸਕਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ ਤੇ ਬਾਈਆਂ ਦਾ ਦੁੱਧ ਮੌਕੇ ਤੇ ਲਾਉਂਦੀ ਆ, ਮੌਕੇ ਤੇ ਤਿਆਰੀ ਕਰਦੀ ਹੈ।
14 ਕਿਲੋ ਖੁੱਲਾ ਦੁੱਧ ਪੂਰਾ।
ਵੇਖ ਸਕਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ, ਥਣ ਵੀ ਸੋਹਣਾ ਲੱਗਿਆ ਤੇ ਬਾਈਆਂ ਦਾ 14 ਕਿਲੋ ਖੁੱਲਾ ਦੁੱਧ ਪਿਆ। ਮਗਰਲੇ ਪਾਸੇ ਉਹ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਵਾ ਦਿੰਨੇ ਆ। ਹਵਾਨਾ ਸੋਹਣਾ ਖੁੱਲਾ ਤਿਆਰ ਕਰੂਗੀ, ਜਿਹੜੇ ਹਿਸਾਬ ਨਾਲ ਢਿੱਲ ਪਈ ਆ, ਹਜੇ ਕੋਈ ਉੱਤੋਂ ਪੋਲੀ ਨਹੀਂ ਪਈ। ਤੇ ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਲੈ ਵੀ ਖੋਲ੍ਹੀ, ਇੱਕ ਵਾਰੀ ਗੇੜਾ ਕਢਾ ਦੀ। ਹਵਾਨਾ ਵੇਖੋ ਨਾ, ਮਗਰ ਨੂੰ ਵੀ ਦੋਸਤੋ ਤੁਹਾਨੂੰ ਉੱਭਰਿਆ ਹੋਇਆ ਦਿਸੂਗਾ। ਥੋੜਾ ਜਿਹਾ ਨਾ ਕੈਮਰੇ ਤੋਂ ਘਬਰਾਉਂਦੀ, ਕਈ ਵਾਰੀ ਡਾਕਟਰ ਦਾ ਭੁਲੇਖਾ ਖਾ ਜਾਂਦੇ ਆ ਪਸ਼ੂ। ਦੇਖ ਸਕਦੇ ਆ, ਥਣ ਵੀ ਸੋਹਣਾ ਤੇ ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ। ਬਾਈ ਆਂਦਾ ਚੌਥਾ ਸੂਆ ਯਾਨੀ ਕਿ ਸੂਈ ਹੋਈ ਆ ਤੇ ਹੁਣ ਪੰਜਵਾਂ ਸੂਣਾ ਆਏ ਨੇ, ਪੰਜਵੇਂ ਲਈ ਗੱਭਣ ਆ।
ਪੰਜਵਾਂ।
4 ਕੁ ਦਿਨ ਬਾਈ ਆਂਦਾ ਰਹਿੰਦੇ ਆ ਇਹਦੇ ਸੂਣ ਦੇ ਵਿੱਚ।
ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ, ਸੰਭਾਈ ਸੰਭੂਈ ਬਾਈ ਦੀ ਬਹੁਤ ਚੰਗੀ ਆ। ਤੇ ਚੰਗੀਆਂ ਝੋਟੀਆਂ ਦੋਸਤੋ ਇਹਦੇ ਪੇਟੋਂ ਤਿਆਰ ਹੋਈਆਂ ਵੇਖ ਸਕਦੇ ਆ। ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਦੇ ਵਿੱਚ ਪੈਂਦੀ ਆ। ਤੇ ਬਾਈ ਇਹਦਾ ਮੁੱਲ ਕੀ ਕਰਾਂਗੇ?
ਮੁੱਲ ਵੀਰੇ ਦਾ 1,20,000 ਹੈ ਜੀ।
1,20,000। ਮਾਣ ਤਾਨ ਕਰ ਦਿਆਂਗੇ ਬਾਈ?
ਬਾਕੀ ਮੌਕੇ ਤੇ ਮਾਣ ਤਾਨ ਕਰਦੇ ਹਾਂ।
ਠੀਕ ਆ।
ਹਾਂਜੀ।
ਲਓ ਵੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਨੇ ਰੇਟ ਜਿਹੜਾ ਰੱਖਿਆ ਹੈ ਦੋਸਤੋ 1,20,000, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।